ਬਾਬਾ ਬੁੱਢਾ ਸਾਹਿਬ ਨੇ ਦੋਵੇਂ ਹੱਥ ਜੋੜੇ ਹੋਏ ਨੇ। ਸਤਿਗੁਰੂ ਗਰੀਬ ਨਵਾਜ਼ ਜੀ, ਗੁਰੂ ਨਾਨਕ ਜੀ ਵਰਗਾ ਕੋਈ ਸਤਿਗੁਰ ਨਹੀਂ ਹੋਇਆ, ਗੁਰੂ ਅੰਗਦ ਵਰਗਾ ਕੋਈ ਸਿੱਖ ਨਹੀਂ ਹੋਇਆ, ਗੁਰੂ ਅਮਰਦਾਸ ਜੀ ਵਰਗਾ ਕੋਈ ਸੇਵਕ ਨਹੀਂ ਹੋਇਆ, ਗੁਰੂ ਰਾਮਦਾਸ ਜੀ ਵਰਗਾ ਕੋਈ ਜਵਾਈ ਨਹੀਂ ਹੋਇਆ ਤੇ ਗੁਰੂ ਅਰਜਨ ਦੇਵ ਜੀ ਵਰਗਾ ਕੋਈ ਦਿਆਲੂ ਨਹੀਂ ਹੋਇਆ।
ਬੋਲੇ ਸੋ ਨਿਹਾਲ।
ਐਡੇ ਦਿਆਲੂ ਧੰਨ ਗੁਰੂ ਅਰਜਨ ਦੇਵ ਪਿਤਾ ਜੀ, ਐਡੇ ਦਿਆਲੂ। ਪੜੋ ਇਤਿਹਾਸ, ਤਰਨ ਤਾਰਨ ਸਾਹਿਬ ਸਵੇਰੇ ਆਸਾ ਜੀ ਦੇ ਵਾਰ ਦੇ ਕੀਰਤਨ ਦਾ ਭੋਗ ਪੈਂਦਾ ਹੈ। ਸਤਿਗੁਰੂ ਸੰਗਤ ਨੂੰ ਮਿਲਦੇ ਨੇ ਤਕਰੀਬਨ ਨੌ ਦਸ ਵਜੇ ਸਵੇਰ ਦੇ। ਸਤਿਗੁਰੂ ਜੀ ਇੱਕ ਵੱਡੀ ਸਾਰੀ ਟਰੇ ਹੱਥ ਵਿੱਚ ਫੜ ਲੈਂਦੇ ਨੇ। ਉਹ ਟਰੇ ਦੇ ਵਿੱਚ ਕੋਈ ਮਠਿਆਈਆਂ ਨਹੀਂ, ਕੋਈ ਖਾਣ ਵਾਲੇ ਪਦਾਰਥ ਨਹੀਂ ਭਾਗਾਂ ਵਾਲਿਓ, ਕੋਈ ਫਲ ਫਰੂਟ ਨਹੀਂ। ਉਹ ਟਰੇ ਦੇ ਵਿੱਚ ਕੀ ਹੈ? ਮਲਮ ਤੇ ਪੱਟੀਆਂ। ਸ੍ਰਿਸ਼ਟੀ ਦੇ ਮਾਲਕ ਨੇ ਧੰਨ ਗੁਰੂ ਅਰਜਨ ਦੇਵ ਪਿਤਾ ਜੀ। ਉਹ ਟਰੇ ਲੈ ਕਿੱਥੇ ਜਾਂਦੇ ਨੇ? ਜੋ ਤਰਨ ਤਾਰਨ ਕੋੜਖਾਨਾ ਸਤਿਗੁਰੂ ਨੇ ਬਣਾਇਆ ਸੀ, ਉਹ ਕੋੜਖਾਨੇ ਜਾਂਦੇ ਨੇ। ਆਪ ਸਤਿਗੁਰੂ ਜੀ ਕੋੜੀਆਂ ਦੇ ਰੋਗੀਆਂ ਦੇ ਜ਼ਖਮ ਸਾਫ਼ ਕਰਦੇ ਨੇ ਆਪਣੇ ਹੱਥਾਂ ਦੇ ਨਾਲ, ਮੁਬਾਰਕ ਹੱਥਾਂ ਦੇ ਨਾਲ। ਜ਼ਖਮ ਵੀ ਆਪ ਉਹਨਾਂ ਦੇ ਸਾਫ਼ ਕਰਦੇ ਨੇ ਤੇ ਆਪ ਉਹਨਾਂ ਨੂੰ ਮਲਮ ਵੀ ਲਗਾਉਂਦੇ ਨੇ ਤੇ ਪੱਟੀ ਵੀ ਕਰਦੇ ਨੇ ਉਹਨਾਂ ਨੂੰ। ਕਿੱਡੇ ਦਿਆਲੂ ਧੰਨ ਗੁਰੂ ਅਰਜਨ ਦੇਵ ਪਿਤਾ ਜੀ। ਜੇ ਲਾਹੌਰ ਕਾਲ ਪੈਂਦਾ ਹੈ, ਲਾਹੌਰ ਵਾਲੇ ਲਾਹੌਰ ਨੂੰ ਛੱਡ ਕੇ ਹੋਰ ਇਲਾਕਿਆਂ 'ਚ ਜਾ ਰਹੇ ਨੇ। ਵੇਖੋ ਦਿਆਲਤਾ ਗੁਰੂ ਅਰਜਨ ਦੇਵ ਪਿਤਾ ਜੀ ਦੀ। ਲਾਹੌਰ ਵਾਲੇ ਲਾਹੌਰ ਨੂੰ ਛੱਡ ਕੇ ਹੋਰ ਇਲਾਕਿਆਂ 'ਚ ਜਾ ਰਹੇ ਨੇ ਤੇ ਗੁਰੂ ਅਰਜਨ ਦੇਵ ਪਿਤਾ ਜੀ ਸਿੱਖਾਂ ਨੂੰ ਲੈ ਕੇ ਲਾਹੌਰ ਪਹੁੰਚਦੇ ਨੇ। ਰੋਗੀਆਂ ਨੂੰ ਦਵਾਈ ਵੀ ਦੇ ਰਹੇ ਨੇ। ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ ਗੁਰਮੁਖੋ, ਉਹਨਾਂ ਦਾ ਅਖੀਰਲਾ ਸਮਾਂ ਸੰਭਾਲਦੇ ਪਏ ਨੇ, ਕਿਸੇ ਦਾ ਸੰਸਕਾਰ ਕਰਦੇ ਨੇ, ਕਿਸੇ ਨੂੰ ਦਫਨਾ ਰਹੇ ਨੇ ਗੁਰੂ ਅਰਜਨ ਦੇਵ ਪਿਤਾ ਜੀ। ਪਾਣੀ ਦੀ ਘਾਟ ਨੂੰ ਵੇਖਦੇ ਆਇਆ ਖੂਹ ਵੀ ਪਟਵਾਏ ਲਾਹੌਰ ਦੇ ਵਿੱਚ। ਕਿਸੇ ਹੋਰ ਧਰਮ ਦੇ ਗੁਰਮੁਖ ਪ੍ਰਚਾਰਕ ਵੇਖਣ ਵਾਸਤੇ ਆਏ, ਅਸੀਂ ਲਾਹੌਰ ਜਾ ਕੇ ਵੇਖੀਏ ਕੀ ਮਾਹੌਲ ਚਾਲ ਹੈ। ਉਹਨਾਂ ਨੇ ਹੈੱਡਕੁਆਟਰ ਤੋਂ ਉਹਨਾਂ ਨੂੰ ਭੇਜਿਆ ਪ੍ਰਚਾਰਕਾਂ ਨੂੰ, ਜਾਓ ਜਾ ਕੇ ਵੇਖੋ। ਪਤਾ ਲੱਗਾ ਸੀ ਲਾਹੌਰ ਕਾਲ ਪਿਆ, ਲੋਕਾਂ ਦਾ ਕੀ ਹਾਲ ਵੇਖੋ ਜਾ ਕੇ। ਉਹ ਜਦੋਂ ਲਾਹੌਰ ਪਹੁੰਚੇ ਤਾਂ ਉਹਨਾਂ ਦਾ ਸੀਸ ਵੀ ਗੁਰਮੁਖ ਝੁਕ ਗਿਆ ਗੁਰੂ ਅਰਜਨ ਦੇਵ ਪਿਤਾ ਜੀ ਦੇ ਅੱਗੇ।
ਉਹਨਾਂ ਕੀ ਵੇਖਿਆ? ਗੁਰੂ ਅਰਜਨ ਦੇਵ ਪਿਤਾ ਆਪ ਰੋਗੀਆਂ ਦੀ ਸੇਵਾ ਪਏ ਕਰਦੇ ਨੇ। ਇੱਥੋਂ ਤੱਕ ਸਤਿਗੁਰੂ ਨੇ ਸਿੱਖਾਂ ਨੂੰ ਸੁਨੇਹ ਭੇਜਤਾ ਵੀ ਸਿੱਖੋ ਸੰਗਤ ਜੀ, ਹੁਣ ਦਸਵੰਧ ਲੈ ਕੇ ਅੰਮ੍ਰਿਤਸਰ ਨਾ ਜਾਓ, ਲਾਹੌਰ ਆਓ, ਇੱਥੇ ਤੁਹਾਡੇ ਦਸਵੰਧ ਦੀ ਲੋੜ ਹੈ। ਗਰੀਬ ਦਾ ਮੁੱਖ ਗੁਰੂ ਦੀ ਗੋਲਕ। ਆਪ ਰੋਗੀਆਂ ਦੀ ਸੇਵਾ ਕਰ ਰਹੇ ਨੇ, ਦੁਖੀਆਂ ਨੂੰ ਦਵਾ ਦਾਰੂ ਵੀ ਦੇ ਰਹੇ ਨੇ, ਸਵੇਰੇ ਸ਼ਾਮ ਸਤਸੰਗ ਵੀ ਹੁੰਦਾ ਹੈ। ਉਹ ਗੁਰਮੁਖੋ ਫਿਰ ਜੋ ਪ੍ਰਚਾਰਕ ਪਹੁੰਚੇ ਸਨ ਕਿਸੇ ਹੋਰ ਧਰਮ ਦੇ, ਆਪਣੇ ਹੈੱਡਕੁਆਟਰ ਫਿਰ ਇੱਕ ਪੱਤਰਕਾਰ ਲਿਖਦੇ ਨੇ, ਚਿੱਠੀ ਲਿਖਦੇ ਨੇ, ਕਹਿੰਦੇ ਤੁਸੀਂ ਸਾਨੂੰ ਭੇਜਿਆ ਸੀ ਲਾਹੌਰ ਜਾ ਕੇ ਵੇਖੋ ਲੋਕਾਂ ਦਾ ਕੀ ਹਾਲ, ਕੋਈ ਬਚਿਆ ਕਿ ਨਹੀਂ ਬਚਿਆ। ਪਰ ਇੱਥੇ ਆ ਕੇ ਵੇਖਿਆ ਗੁਰੂ ਨਾਨਕ ਜੀ ਦੀ ਪੰਜਵੀਂ ਜੋਤ ਧੰਨ ਗੁਰੂ ਅਰਜਨ ਦੇਵ ਜੀ, ਉਹ ਆਪ ਰੋਗੀਆਂ ਦੀ ਹੱਥੀਂ ਸੇਵਾ ਕਰ ਰਹੇ ਨੇ। ਜੇ ਪਾਣੀ ਦੀ ਘਾਟ ਖੂਹ ਵੀ ਉਹਨਾਂ ਪਟਵਾ ਦਿੱਤੇ ਨੇ, ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ ਉਹਨਾਂ ਦਾ ਅਖੀਰਲਾ ਸਮਾਂ ਸੰਭਾਲਦੇ ਪਏ ਨੇ। ਤੇ ਗੁਰੂ ਅਰਜਨ ਦੇਵ ਜੀ ਸੇਵਾ ਵੇਖ ਕੇ ਸਾਡਾ ਵੀ ਸਿਰ ਝੁਕਦਾ ਹੈ। ਵੇਖ ਲਓ ਦਿਆਲਤਾ ਗੁਰੂ ਅਰਜਨ ਦੇਵ ਪਿਤਾ ਜੀ ਦੀ। ਜੇ ਕਾਬਲ ਤੋਂ ਸੰਗਤ ਆ ਰਹੀ ਹੈ, ਧੰਨ ਗੁਰੂ ਅਰਜਨ ਦੇਵ ਪਿਤਾ ਜੀ ਤੁਸੀਂ ਕਿੰਨੇ ਦਿਆਲੂ ਹੋ। ਸੰਗਤ ਆਈ ਕਾਬਲ ਤੋਂ ਜੀ, ਜਿੱਥੇ ਅੱਜ ਗੁਰਦੁਆਰਾ ਹੈ ਪਿਪਲੀ ਸਾਹਿਬ, ਇਸ ਸਥਾਨ ਤੇ ਸੰਗਤ ਨੂੰ ਰਾਤ ਨੂੰ ਹਨੇਰਾ ਹੋ ਗਿਆ। ਉਦੋਂ ਤੁਹਾਨੂੰ ਪਤਾ ਲਾਈਟਾਂ ਨਹੀਂ ਹੁੰਦੀਆਂ ਸਨ, ਸੰਗਤ ਥੱਕੀ ਵੀ ਹੋਈ ਹੈ। ਇੱਧਰ ਸੰਧਿਆ ਵੇਲੇ ਦੇ ਭੋਗ ਪੈਂਦੇ ਨੇ ਹਰਿਮੰਦਰ ਸਾਹਿਬ। ਇੱਕ ਸਿੱਖ ਨੇ ਆ ਕੇ ਸਤਿਗੁਰੂ ਜੀ ਨੂੰ ਦੱਸਿਆ, ਸਤਿਗੁਰੂ ਇੱਦਾਂ ਕਾਬਲ ਤੋਂ ਸੰਗਤ ਆਈ ਹੈ ਤੇ ਉਹਨਾਂ ਨੂੰ ਅੰਮ੍ਰਿਤਸਰ ਤੋਂ ਬਾਹਰ ਵਾਰੀ ਪਿਪਲੀ ਸਾਹਿਬ ਜਿੱਥੇ ਹੁਣ ਸਥਾਨ ਗੁਰਮੁਖੋ ਪੁਤਲੀ ਘਰ, ਉੱਥੇ ਹਨੇਰਾ ਹੋ ਗਿਆ, ਸੰਗਤ ਉੱਥੇ ਆਰਾਮ 'ਚ ਹੋ ਗਈ ਹੈ। ਪਤਾ ਲੱਗਾ ਸੰਗਤ ਭੁੱਖੀ ਹੈ, ਸੰਗਤ ਨੇ ਪ੍ਰਸ਼ਾਦਾ ਵੀ ਨਹੀਂ ਛਕਿਆ ਰਾਤ ਦਾ। ਤੇ ਗੁਰੂ ਅਰਜਨ ਦੇਵ ਪਿਤਾ ਜੀ ਪਤਾ ਕੀ ਕੀਤਾ? ਕੜਾਹ ਸਾਹਿਬ ਦੇਗ ਤਿਆਰ ਕਰਵਾਈ ਗੁਰੂ ਅਰਜਨ ਦੇਵ ਪਿਤਾ ਜੀ ਨੇ, ਨਾਲ ਮਾਤਾ ਗੰਗਾ ਜੀ ਨੂੰ ਲਿਆ, ਨਾਲ ਇੱਕ ਸਿੱਖ ਨੂੰ ਲਿਆ, ਵੱਡਾ ਸਾਰਾ ਖੀਸਾ ਵਲੇਟ ਲਿਆ ਸਿਰ ਤੇ ਗੁਰੂ ਅਰਜਨ ਦੇਵ ਪਿਤਾ ਜੀ ਨੇ, ਵੱਡਾ ਸਾਰਾ ਖੀਸਾ, ਸਾਨੂੰ ਕੋਈ ਪਹਿਚਾਨ ਨਾ ਸਕੇ। ਕੁਝ ਬਰਤਨ ਨਾਲ ਲੈ ਲਏ, ਮਾਤਾ ਗੰਗਾ ਜੀ ਨੇ ਬਰਤਨ ਫੜਾ ਤੇ, ਕੁਝ ਖਾਲੀ ਗਲਾਸ, ਕੁਝ ਹੋਰ ਬਰਤਨ ਫੜਾ ਤੇ। ਇੱਕ ਪਰਾਤ ਕੜਾਹ ਸਾਹਿਬ ਦੇਗ ਦੀ ਆਪਣੇ ਸੀਸ ਤੇ ਸਤਿਗੁਰ ਨੇ ਚੁੱਕ ਲਈ, ਇੱਕ ਸਿੱਖ ਦੇ ਸਿਰ ਤੇ ਚੁਕਾਤੀ। ਉਸ ਜਗ੍ਹਾ ਤੇ ਪਹੁੰਚੇ ਜਿੱਥੇ ਸੰਗਤ ਆਰਾਮ ਕਰ ਰਹੀ ਹੈ, ਥੱਕੀ ਹੋਈ ਸੰਗਤ ਹੈ, ਭੁੱਖੀ ਸੰਗਤ। ਵੇਖੋ ਗੁਰੂ ਕਿੱਡਾ ਦਿਆਲੂ ਜੇ। ਕੋਈ ਲੱਭੇਗਾ ਕੋਈ ਇਹੋ ਜਿਹਾ ਰਹਿਬਰ, ਲੱਭੇਗਾ ਕੋਈ ਇਹੋ ਜਿਹਾ ਪੈਗੰਬਰ? ਆਪ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਉੱਥੇ ਪਹੁੰਚਦੇ ਨੇ, ਪਹਿਲਾਂ ਸੰਗਤ ਨੂੰ ਜਲ ਛਕਾਇਆ, ਸਾਰੀ ਸੰਗਤ ਨੂੰ। ਉਸ ਤੋਂ ਬਾਅਦ ਸੰਗਤ ਨੂੰ ਫਿਰ ਕੜਾਹ ਪ੍ਰਸ਼ਾਦ ਦੇਗ ਦੇ ਗੱਫੇ ਦਿੱਤੇ, ਖੁੱਲੀ ਖੁੱਲੀ ਦੇਗ ਦਿੱਤੀ। ਫਿਰ ਗਰਮੀ ਦਾ ਸਮਾਂ ਸੀ, ਸਤਿਗੁਰ ਨੇ ਸੰਗਤ ਨੂੰ ਪੱਖਾ ਝੱਲਿਆ। ਇੱਧਰ ਮਾਤਾ ਗੰਗਾ ਜੀ ਨੇ ਸੰਗਤ ਨੂੰ ਪੱਖਾ ਝੱਲਿਆ। ਹੁਣ ਸਤਿਗੁਰੂ ਕੀ ਵੇਖਦੇ ਨੇ, ਸੰਗਤ ਆਰਾਮ 'ਚ ਹੋ ਗਈ, ਪਰ ਕੁਝ ਬਜ਼ੁਰਗ ਬੀਬੀਆਂ ਮਾਈਆਂ ਤੇ ਕੁਝ ਬਜ਼ੁਰਗ ਆਪਣੀਆਂ ਲੱਤਾਂ ਆਪ ਘੁੱਟਦੇ ਪਏ ਨੇ। ਤੁਹਾਨੂੰ ਪਤਾ ਕਈ ਵਾਰ ਬੰਦਾ ਥੱਕਾ ਹੋਵੇ ਨਾ, ਲੰਮੇ ਪਿਆ ਹੋਵੇ ਤਾਂ ਆਪਣੀ ਲੱਤਾਂ ਕਈ ਵਾਰ ਆਪ ਘੁੱਟਦਾ ਵਾ। ਬਾਂਹ ਦਰਦ ਬੰਦਾ ਇਹ ਬਾਹਾਂ ਆਪਣੀਆਂ ਘੁੱਟਦਾ, ਇਹਦਾ ਆਪਣੀਆਂ ਲੱਤਾਂ ਘੁੱਟਦਾ ਕਈ ਵਾਰ। ਸਤਿਗੁਰੂ ਨੇ ਅੰਦਾਜ਼ਾ ਲਾ ਲਿਆ ਕਿ ਸੰਗਤ ਥੱਕੀ ਹੋਈ ਆ। ਮਾਈਆਂ ਵੱਲ ਮਾਤਾ ਗੰਗਾ ਜੀ ਨੂੰ ਇਸ਼ਾਰਾ ਕੀਤਾ, ਤੁਸੀਂ ਮਾਈਆਂ ਦੀ ਲੱਤਾਂ ਘੁੱਟੋ, ਸੇਵਾ ਕਰੋ ਸੰਗਤ ਦੀ। ਇੱਧਰ ਸਤਿਗੁਰੂ ਜੀ ਆਪ ਬਜ਼ੁਰਗਾਂ ਦੀ ਲੱਤਾਂ ਪਏ ਘੁੱਟਦੇ ਨੇ। ਆਖੋ ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਅਰਜਨ ਦੇਵ ਜੀ। ਲੱਭੇਗਾ ਕੋਈ ਇਹੋ ਜਿਹਾ ਰਹਿਬਰ? ਸਿੱਖਾ ਜਿਸ ਮੁਕਾਮ ਤੇ ਮਰਜ਼ੀ ਪਹੁੰਚ ਜਾ, ਪਰ ਇਹ ਚੀਜ਼ ਨਾ ਛੱਡੀ ਤੂੰ। ਇੱਥੋਂ ਹੀ ਰੰਗ ਭਾਗ ਲੱਗਣੇ ਆ। ਗੁਰੂ ਅਰਜਨ ਦੇਵ ਪਿਤਾ ਜੀ ਸਿੱਖਾਂ ਦੀ ਲੱਤਾਂ ਪਏ ਘੁੱਟਦੇ ਨੇ, ਬਜ਼ੁਰਗਾਂ ਦੀ ਲੱਤਾਂ ਪਏ ਘੁੱਟਦੇ ਨੇ। ਉਧਰ ਮਾਤਾ ਗੰਗਾ ਜੀ, ਅੰਮ੍ਰਿਤ ਵੇਲਾ ਹੋਇਆ, ਜਥੇਦਾਰ ਵੀ ਸੰਗਤ ਦਾ ਉੱਠਿਆ, ਸੰਗਤ ਵੀ ਉੱਠੀ। ਇੱਧਰ ਸਤਿਗੁਰੂ ਜੀ ਜਦੋਂ ਆਉਣ ਲੱਗੇ ਨਾ ਅੰਮ੍ਰਿਤਸਰ ਨੂੰ, ਸੰਗਤ ਇਹ ਤਿਆਰ ਹੁੰਦੀ ਪਈ ਆ। ਜਥੇਦਾਰ ਕਹਿੰਦਾ ਕਹਿੰਦਾ ਨੌਜਵਾਨਾ, ਉਹ ਭਲਿਆ, ਤੂੰ ਸਾਡੀ ਬੜੀ ਸੇਵਾ ਕੀਤੀ, ਸੰਗਤ ਨੂੰ ਜਲ ਵੀ ਛਕਾਇਆ, ਕੜਾਹ ਪ੍ਰਸ਼ਾਦ ਦੇਗ ਵੀ ਲਿਆ ਕੇ ਛਕਾਈ, ਫਿਰ ਬਜ਼ੁਰਗਾਂ ਲੱਤਾਂ ਵੀ ਘੁੱਟੀਆਂ। ਤੇ ਅੱਜ ਸਵੇਰੇ ਜਦੋਂ ਅੰਮ੍ਰਿਤ ਵੇਲੇ ਅਸੀਂ ਆਉਣਾ, ਗੁਰੂ ਅਰਜਨ ਦੇਵ ਪਿਤਾ ਦਰਸ਼ਨ ਕਰਾਂਗੇ ਤਾਂ ਤੇਰੀ ਕੀ ਅਰਦਾਸ ਕਰੀਏ? ਗੁਰੂ ਅਰਜਨ ਦੇਵ ਪਿਤਾ ਦੇ ਚਰਨਾਂ 'ਚ ਤੇਰੀ ਕੀ ਅਰਦਾਸ ਕਰੀਏ? ਉਹਨਾਂ ਨੂੰ ਪਤਾ ਇਹ ਗੁਰੂ ਅਰਜਨ ਦੇਵ ਪਿਤਾ ਜੀ ਨੇ। ਪਹਿਲੀ ਵਾਰ ਸੰਗਤ ਆਈ ਸੀ ਗੁਰੂ ਰਾਮਦਾਸ ਜੀ ਤੋਂ ਬਾਅਦ। ਤੇ ਗੁਰੂ ਅਰਜਨ ਦੇਵ ਪਿਤਾ ਜੀ ਨੇ ਦੋਵੇਂ ਹੱਥ ਜੋੜ ਲਏ, ਆਖਿਆ ਜਥੇਦਾਰ ਜੀ ਫਿਰ ਮੇਰੀ ਇਹ ਅਰਦਾਸ ਕਰਿਓ, ਗੁਰੂ ਨਾਨਕ ਪਾਤਸ਼ਾਹ ਤਰਸ ਕਰਕੇ ਇਸੇ ਤਰ੍ਹਾਂ ਸੰਗਤਾਂ ਦੀ ਸੇਵਾ ਮੇਰੇ ਕੋਲ ਲੈਂਦੇ ਹੀ ਰਹਿਣ। ਗੁਰੂ ਨਾਨਕ ਪਾਤਸ਼ਾਹ ਤਰਸ ਕਰਕੇ ਇਸੇ ਤਰ੍ਹਾਂ ਸੰਗਤਾਂ ਦੀ ਸੇਵਾ ਮੇਰੇ ਕੋਲੋਂ ਲੈਂਦੇ ਹੀ ਰਹਿਣ। ਗੁਰੂ ਅਰਜਨ ਦੇਵ ਪਿਤਾ ਜੀ ਪਹੁੰਚ ਗਏ ਉੱਥੇ। ਇੱਧਰੋਂ ਸੰਗਤ ਵੀ ਦਰਬਾਰ ਸਾਹਿਬ ਪਹੁੰਚ ਗਈ, ਹਰਿਮੰਦਰ ਸਾਹਿਬ। ਅੰਦਰ ਆਸਾ ਜੀ ਦਰਬਾਰ ਦਾ ਕੀਰਤਨ ਹੋ ਰਿਹਾ। ਹੁਣ ਸੰਗਤ ਜੋੜੇ ਜਿੱਥੇ ਸੰਗਤ ਨੇ ਉਤਾਰੇ ਨਾ, ਹੁਣ ਇੱਕ ਦੂਜੇ ਨੂੰ ਕਹਿੰਦਾ ਵੀ ਤੂੰ ਜੋੜਿਆਂ ਦਾ ਖਿਆਲ ਰੱਖ, ਅਸੀਂ ਪਹਿਲਾਂ ਦਰਸ਼ਨ ਕਰ ਆਈਏ, ਫਿਰ ਤੂੰ ਬਾਅਦ ਚੋਂ ਦਰਸ਼ਨ ਗਾਈ ਕਰ ਆਈ। ਹੁਣ ਸਾਰੀ ਸੰਗਤ ਦੇ ਅੰਦਰ ਚਾਅ ਵਾ, ਅਸੀਂ ਜਾ ਕੇ ਗੁਰੂ ਅਰਜਨ ਦੇਵ ਜੀ ਦੇ ਪਹਿਲਾਂ ਦਰਸ਼ਨ ਕਰਨੇ ਨੇ, ਕਿੰਨੇ ਦਿਨਾਂ ਤੋਂ ਤੁਰੇ ਹੋਏ ਨੇ ਸੰਗਤ, ਚਾਅ ਸੀ ਸੰਗਤ ਦੇ ਅੰਦਰ। ਉਹ ਦੂਜਾ ਤੀਜੇ ਨੂੰ ਕਹਿੰਦਾ ਵੀ ਤੂੰ ਇੱਥੇ ਬੈਠ ਜਾ, ਮੈਂ ਪਹਿਲਾਂ ਦਰਸ਼ਨ ਕਰ ਆਵਾਂ, ਮੈਂ ਦਰਸ਼ਨ ਕਰਕੇ ਆ ਜਾਵਾਂਗਾ, ਫਿਰ ਤੂੰ ਚੱਲ ਜੀ। ਤੀਜਾ ਚੌਥੇ ਨੂੰ, ਤੇ ਇੰਨੇ ਨੂੰ ਕੋਲ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਫਿਰ ਆ ਗਏ ਨੇ। ਕਹਿੰਦੇ ਸੰਗਤ ਜੀ ਤੁਸੀਂ ਸਾਰੇ ਦਰਸ਼ਨ ਕਰ ਆਓ, ਮੈਂ ਤੁਹਾਡੇ ਜੋੜਿਆਂ ਦੀ ਰਾਖੀ ਕਰਦਾ ਇੱਥੇ। ਆਹਾ ਸੰਗਤ ਜੀ ਸਾਰੇ ਜਾ ਕੇ ਦਰਸ਼ਨ ਕਰੋ ਤੁਸੀਂ, ਮੈਂ ਤੁਹਾਡੇ ਜੋੜਿਆਂ ਦੀ ਇੱਥੇ ਰਾਖੀ ਕਰਦਾ। ਭਾਗਾਂ ਵਾਲੇ ਗੁਰੂ ਅਰਜਨ ਦੇਵ ਦੇ ਉੱਥੇ ਬੈਠ ਕੇ ਸੰਗਤ ਚਲੀ ਗਈ। ਤੇ ਗੁਰੂ ਅਰਜਨ ਦੇਵ ਪਿਤਾ ਜੀ ਕੀ ਕਰ ਰਹੇ ਨੇ? ਕੱਲੇ ਕੱਲੇ ਸੰਗਤ ਦਾ ਜੋੜਾ ਫੜਦੇ ਨੇ ਤੇ ਆਪਣੇ ਹਜ਼ੂਰੀਏ ਨਾਲ ਸਾਫ਼ ਪਏ ਕਰਦੇ ਨੇ। ਆਖੋ ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਅਰਜਨ ਦੇਵ ਜੀ। ਕੱਲੇ ਕੱਲੇ ਸੰਗਤ ਦਾ ਜੋੜਾ ਸਾਫ਼ ਕਰ ਰਹੇ ਧੰਨ ਗੁਰੂ ਅਰਜਨ ਦੇਵ ਪਿਤਾ ਜੀ। ਵੇਖੋ ਆਖਿਆ ਸਿੱਖਾ ਜਿਸ ਮੁਕਾਮ ਤੇ ਮਰਜ਼ੀ ਪਹੁੰਚ ਜਾਈਂ, ਪਰ ਸੰਗਤ ਦੀ ਸੇਵਾ ਕਦੇ ਨਾ ਭੁੱਲੀ। ਸੰਗਤ ਵਿੱਚੋਂ ਹੀ ਦਾਤਾਂ ਮਿਲਦੀਆਂ ਨੇ। ਸਤ ਸੰਗੀਓ, ਸੰਗਤ ਸਤ ਸੰਗੀਓ, ਭਾਗਾਂ ਵਾਲਿਓ, ਸੰਗਤ ਅੰਦਰ ਪਹੁੰਚਦੀ ਹੈ। ਰਾਗੀ ਸਿੰਘ ਕੀਰਤਨ ਪਏ ਕਰਦੇ ਨੇ, ਕੋਲ ਬਾਬਾ ਬੁੱਢਾ ਸਾਹਿਬ ਜੀ ਇੱਕ ਸਾਈਡ ਤੇ ਬੈਠੇ ਹੋਏ ਨੇ। ਤੇ ਸੰਗਤ ਨੇ ਵੇਖਿਆ ਸਤਿਗੁਰੂ ਦੇ ਦਰਸ਼ਨ ਹੀ ਹੋ ਰਹੇ। ਤੇ ਸੰਗਤ ਨੇ ਹੌਲੀ ਜਿਹੇ ਬਾਬਾ ਬੁੱਢਾ ਸਾਹਿਬ ਨੂੰ ਪੁੱਛਿਆ, ਜਥੇਦਾਰ ਨੇ, ਬਾਬਾ ਜੀ, ਕਿ ਬਾਬਾ ਬੁੱਢਾ ਸਾਹਿਬ ਦੀ ਪਹਿਚਾਣ ਸੀ ਸੰਗਤ ਨੂੰ ਸਾਰੀ, ਬਾਬਾ ਜੀ ਸਤਿਗੁਰੂ ਜੀ ਕਿੱਥੇ ਨੇ, ਗੁਰੂ ਅਰਜਨ ਦੇਵ ਪਿਤਾ ਜੀ ਕਿੱਥੇ ਨੇ, ਅਸੀਂ ਦਰਸ਼ਨ ਕਰਨ ਵਾਸਤੇ ਆਏ ਹਾਂ। ਤੇ ਬਾਬਾ ਬੁੱਢਾ ਸਾਹਿਬ ਜੀ ਪਤਾ ਕੀ ਕਹਿੰਦੇ? ਕਹਿੰਦੇ ਸੰਗਤ ਜੀ ਰਾਤੀ ਨਾ ਕੋਈ ਕਾਬਲ ਤੋਂ ਸੰਗਤ ਆਈ, ਕੋਈ ਕਾਬਲ ਤੋਂ, ਤੇ ਸੰਗਤ ਨੂੰ ਪੁਤਲੀ ਘਰ ਵਾਲੇ ਜਗ੍ਹਾ ਤੇ ਨਾ ਉੱਥੇ ਰਾਤ ਹਨੇਰਾ ਹੋ ਗਿਆ, ਤੇ ਸਤਿਗੁਰੂ ਨੂੰ ਪਤਾ ਲੱਗਾ ਸੀ ਸੰਗਤ ਭੁੱਖੀ ਆ, ਤੇ ਸਤਿਗੁਰੂ ਜੀ ਫਿਰ ਸੰਗਤ ਵਾਸਤੇ ਦੇਗ ਤਿਆਰ ਕਰਕੇ ਨਾ ਉੱਥੇ ਲੈ ਕੇ ਗਏ ਸਨ। ਤਾਂ ਅਜੇ ਸਤਿਗੁਰੂ ਦਰਬਾਰ ਤੇ ਪਹੁੰਚੇ ਨਹੀਂ ਅਜੇ। ਜਥੇਦਾਰ ਜਦੋਂ ਇਹ ਗੱਲ ਸੁਣੀ ਨਾ ਹੱਕਾ ਬੱਕਾ ਰਹਿ ਗਿਆ, ਕਹਿੰਦੇ ਉਹ ਬਾਬਾ ਜੀ ਬੜੀ ਵੱਡੀ ਭੁੱਲ ਹੋ ਗਈ ਜੀ। ਬਾਬਾ ਬੁੱਢਾ ਸਾਹਿਬ ਜੀ ਅਸੀਂ ਤਾਂ ਪਾਪ ਆਪਣੇ ਬਖਸ਼ਾਉਣ ਵਾਸਤੇ ਆਏ ਸਾਂ, ਅਸੀਂ ਤਾਂ ਵੱਡੀ ਭੁੱਲ ਕਰ ਬੈਠੇ। ਅੱਗੇ ਅੱਗੇ ਜਥੇਦਾਰ ਨਾਲ ਬਾਬਾ ਬੁੱਢਾ ਸਾਹਿਬ ਜੀ ਵੀ ਕੀ ਹੋਇਆ, ਨਾਲ ਪਿੱਛੇ ਪਿੱਛੇ ਸੰਗਤ। ਜਦੋਂ ਉਹ ਜੋੜੇ ਵਾਲੇ ਸਥਾਨ ਤੇ ਪਹੁੰਚੇ ਜਿੱਥੇ ਜੋੜੇ ਉਤਾਰੇ ਸਨ, ਕੀ ਵੇਖਦੇ ਨੇ? ਆਪਣੇ ਹਜ਼ੂਰੀਏ ਨਾਲ ਸੰਗਤ ਦਾ ਕੱਲਾ ਕੱਲਾ ਜੋੜਾ ਸਾਫ਼ ਪਏ ਕਰਦੇ ਨੇ। ਬਾਬਾ ਬੁੱਢਾ ਸਾਹਿਬ ਨੇ ਭੱਜ ਕੇ ਜਾ ਕੇ ਸਤਿਗੁਰੂ ਦੇ ਹੱਥ ਜੋੜਾ ਫੜ ਲਿਆ। ਜਥੇਦਾਰ ਨੇ ਸੰਗਤ ਨੇ ਵਿਰਲਾਪ ਸ਼ੁਰੂ ਕਰਤਾ, ਹੇ ਗਰੀਬ ਨਵਾਜ਼ ਸਤਿਗੁਰੂ ਜੀ, ਅਸੀਂ ਆਪਣੇ ਗੁਨਾਹ ਬਖਸ਼ਾਉਣ ਵਾਸਤੇ ਆਏ ਸਾਂ, ਅਸੀਂ ਆਪਣੇ ਪਾਪ ਬਖਸ਼ਾਉਣ ਵਾਸਤੇ ਆਏ ਸਾਂ, ਤੁਸੀਂ ਸਾਡੇ ਜੋੜਿਆਂ ਦੀ ਸੇਵਾ, ਅਸੀਂ ਤੁਹਾਡੇ ਜੋੜਿਆਂ ਦੀ ਸੇਵਾ ਕਰੀਏ, ਸਿੱਖ ਗੁਰੂ ਦੇ ਜੋੜਿਆਂ ਦੀ ਸੇਵਾ ਕਰੇ ਸ਼ੋਭਦਾ ਹੈ ਸਤਿਗੁਰੂ ਜੀ, ਤੁਸੀਂ ਸਾਡੇ ਜੋੜਿਆਂ ਦੀ ਸੇਵਾ, ਅਸੀਂ ਤਾਂ ਹੋਰ ਪਾਪਾਂ ਦੇ ਭਾਗੀਦਾਰ ਬਣ ਗਏ। ਤੇ ਗੁਰੂ ਅਰਜਨ ਦੇਵ ਪਿਤਾ ਜੀ ਮੁਸਕਰਾ ਪਏ, ਕਹਿੰਦੇ ਨਹੀਂ ਸੰਗਤ ਜੀ, ਤੁਹਾਡੇ ਤੇ ਗੁਰੂ ਨਾਨਕ ਦੀ ਕਿਰਪਾ ਹੈ, ਮੈਨੂੰ ਵੀ ਭੁੱਖ ਲੱਗਦੀ ਹੈ ਕਿ ਮੈਂ ਵੀ ਸੰਗਤ ਦੀ ਸੇਵਾ ਕਰਾਂ, ਮੈਨੂੰ ਵੀ ਭੁੱਖ ਲੱਗਦੀ ਮੈਂ ਵੀ ਸੰਗਤ ਦੀ ਸੇਵਾ ਕਰਾਂ। ਅੱਜ ਵੀ ਗੁਰੂ ਕੇ ਮਹਿਲ ਚਲੇ ਜਾਓ, ਹੋਰ ਕਈ ਸਥਾਨਾਂ ਤੇ ਉਹ ਤਸਵੀਰ ਗੁਰਮੁਖੋ ਲੱਗੀ ਹੋਈ ਹੈ ਜੋੜੇ ਘਰਾਂ 'ਚ ਕਈਆਂ ਜਗ੍ਹਾ ਤੇ। ਇੱਦਾਂ ਗੁਰੂ ਅਰਜਨ ਦੇਵ ਦੇ ਪਿਤਾ ਜੀ ਜੋੜਿਆਂ 'ਚ ਬੈਠੇ ਹੋਏ ਨੇ ਤੇ ਆਪ ਸਤਿਗੁਰੂ ਦੀ ਸੰਗਤ ਦਾ ਕੱਲਾ ਕੱਲਾ ਜੋੜਾ ਪਏ ਸਾਫ਼ ਕਰਦੇ ਨੇ ਹਜੂਰੀਏ ਨਾਲ। ਉਹ ਤਸਵੀਰ ਲੱਗੀ ਗਈ ਜਗ੍ਹਾ ਤੇ। ਇਹੋ ਚੀਜ਼ ਵੇਖ ਕੇ ਤੇ ਭਾਈ ਮੰਝ ਜੀ ਗੁਰਮੁਖ ਪ੍ਰਭਾਵਿਤ ਹੋ ਗਏ ਸਨ। ਜਦੋਂ ਭਾਈ ਮੰਝ ਜੀ, ਤੁਹਾਨੂੰ ਪਤਾ ਪਹਿਲਾਂ ਸਖੀ ਸਰਵਰ ਨੂੰ ਮੰਨਦੇ ਸਨ, ਜਦੋਂ ਇੱਥੇ ਪਹੁੰਚੇ ਅੰਮ੍ਰਿਤਸਰ ਦੇ ਕੋਲ, ਰਾਤ ਹਨੇਰਾ ਹੋ ਗਿਆ। ਜਦੋਂ ਅੰਮ੍ਰਿਤ ਵੇਲੇ ਵੇਖਦੇ ਨੇ, ਇੱਕ ਸਿੱਖ ਨੂੰ ਪੁੱਛਿਆ, ਜੀ ਮੈਂ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨੇ ਨੇ, ਕਿੱਥੇ ਨੇ? ਸੋਚਿਆ ਚਲੋ ਮਿਲਦਾ ਚੱਲਦਾ। ਤਾਂ ਸਿੱਖ ਪਤਾ ਕੀ ਕਹਿੰਦਾ? ਕਹਿੰਦਾ ਉਹ ਜੋ ਸਾਹਮਣੇ ਸੰਗਤਾਂ ਦੇ ਜੋੜੇ ਪਏ ਸਾਫ਼ ਕਰਦੇ ਨੇ ਪਏ ਨੇ, ਉਹ ਸਾਹਮਣੇ ਸੰਗਤਾਂ ਜੋੜੇ ਜਿਹੜੇ ਬੈਠੇ ਹੋਏ ਨੇ, ਆਪਣੇ ਹਜ਼ੂਰੀਏ ਨਾਲ ਸੰਗਤਾਂ ਦੇ ਜੋੜੇ ਪਏ ਸਾਫ਼ ਕਰਦੇ ਨੇ, ਹੋਰ ਕੋਈ ਨਹੀਂ, ਉਹ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਨੇ। ਤੁਹਾਡਾ ਭਲਾ ਹੋ ਜੇ। ਹੋਣ ਸ੍ਰਿਸ਼ਟੀ ਦੇ ਮਾਲਕ ਤੇ ਸੰਗਤਾਂ ਦੇ ਜੋੜੇ ਆਪ ਸਾਫ਼ ਕਰਨ। ਭਾਗਾਂ ਵਾਲਿਓ, ਇਹੋ ਚੀਜ਼ ਵੇਖ ਕੇ ਫਿਰ ਭਾਈ ਮੰਝ ਜੀ ਪ੍ਰਭਾਵਿਤ ਹੋਏ ਸਨ। ਫਿਰ ਝੋਲੀ ਅੱਡ ਕੇ ਫਰਿਆਦ ਕੀਤੀ ਗੁਰੂ ਅਰਜਨ ਦੇਵ ਪਿਤਾ ਜੀ ਚਰਨਾਂ 'ਚ, ਹੇ ਸਤਿਗੁਰੂ ਜੀ ਮੈਨੂੰ ਵੀ ਆਪਣੀ ਸਿੱਖੀ ਬਖਸ਼ੋ। ਉਦੋਂ ਮੈਂ ਸਤਿਗੁਰੂ ਨੇ ਬਚਨ ਕੀਤਾ ਸੀ, ਸਿੱਖੀ ਤੇ ਸਿੱਖੀ ਨਹੀਂ ਟਿਕਦੀ। ਭਾਈ ਮੰਝ ਜੀ, ਸਿੱਖੀ ਤੇ ਸਿੱਖੀ ਨਹੀਂ ਟਿਕਦੀ। ਫਿਰ ਐਸੀ ਘਾਲਣਾ ਘਾਲੀ, ਐਸੀ ਘਾਲਣਾ ਘਾਲੀ, ਐਸੀ ਸੇਵਾ ਕੀਤੀ। ਇੱਕ ਦਿਨ ਸਤਿਗੁਰੂ ਗੁਰੂ ਅਰਜਨ ਦੇਵ ਪਿਤਾ ਨੇ ਗਲ ਦੇ ਨਾਲ ਆ ਕੇ ਆਖਿਆ ਸੀ, ਮੰਝ ਪਿਆਰਾ ਗੁਰੂ ਕਾ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬਹੁਤਾ ਜਗ ਲੰਘਣਹਾਰਾ। ਫਿਰ ਬਖਸ਼ਿਸ਼ਾਂ ਕੀਤੀਆਂ ਸਨ। ਇੱਧਰ ਸਤਿਗੁਰੂ ਦੇ ਚਰਨਾਂ ਦੀ ਸੰਗਤਾਂ ਬੇਨਤੀਆਂ ਕਰਦੀਆਂ ਪਈਆਂ ਨੇ, ਸਤਿਗੁਰੂ ਕਿਰਪਾ ਕਰੋ, ਅਸੀਂ ਤਾਂ ਆਪਣੇ ਗੁਨਾਹ ਬਖਸ਼ਾਉਣ ਵਾਸਤੇ ਆਏ ਸਾਂ। ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ, ਤੁਹਾਡੇ ਤੇ ਗੁਰੂ ਨਾਨਕ ਜੀ ਦੀ ਕਿਰਪਾ ਹੈ, ਮੈਨੂੰ ਵੀ ਭੁੱਖ ਲੱਗਦੀ ਕਿ ਮੈਂ ਵੀ ਸੰਗਤ ਦੀ ਸੇਵਾ ਕਰਾਂ। ਭਾਗਾਂ ਵਾਲਿਓ, ਅੱਜ ਬਾਬਾ ਬੁੱਢਾ ਸਾਹਿਬ ਜੀ ਨੇ ਦੋਵੇਂ ਹੱਥ ਜੋੜੇ ਹੋਏ ਨੇ, ਹੱਥ ਜੋੜ ਕੇ ਬੇਨਤੀ ਕਰ ਰਹੇ ਨੇ, ਹੇ ਗਰੀਬ ਨਵਾਜ਼ ਛੇਵੇਂ ਪਾਤਸ਼ਾਹ ਜੀ, ਬੰਦੀ ਛੋੜ ਪਿਤਾ ਜੀ, ਗੁਰੂ ਨਾਨਕ ਜੀ ਵਰਗਾ ਕੋਈ ਸਤਿਗੁਰ ਨਹੀਂ ਹੋਇਆ, ਗੁਰੂ ਅੰਗਦ ਵਰਗਾ ਕੋਈ ਸਿੱਖ ਨਹੀਂ ਹੋਇਆ, ਗੁਰੂ ਅਮਰਦਾਸ ਜੀ ਵਰਗਾ ਕੋਈ ਸੇਵਕ ਨਹੀਂ ਹੋਇਆ, ਗੁਰੂ ਰਾਮਦਾਸ ਜੀ ਵਰਗਾ ਕੋਈ ਜਵਾਈ ਨਹੀਂ ਹੋਇਆ, ਤੇ ਧੰਨ ਗੁਰੂ ਅਰਜਨ ਦੇਵ ਜੀ ਵਰਗਾ ਕੋਈ ਦਿਆਲੂ ਨਹੀਂ ਹੋਇਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬਾਬਾ ਬੁੱਢਾ ਸਾਹਿਬ ਨੂੰ ਘੁੱਟ ਕੇ ਗਲ ਦੇ ਨਾਲ ਲਾ ਲਿਆ। ਬਾਬਾ ਜੀ।